ਇਹ ਜਿਹੇ ਕਿੰਟੀਮੇਸ਼ਨ ਸਾਡੇ ਕੋਲ ਆਈ ਸੀ ਜਿਹਦੇ ਵਿੱਚ ਕੰਪਲੇਨੈਂਟ ਅਫਤਾਰ ਸਿੰਘ ਨੇ ਅੱਸੀ ਅਸੀ ਕਿ ਉਹਦਾ ਰਿਸ਼ਤੇਦਾਰ ਹੈ ਮਾਮੇ ਦਾ ਲड़का ਕੇਸ਼ਵ ਸਿੰਘ ਜਿਹਦੀ ਉਮਰ अराउंड 53 ਸਾਲ ਹੈ ਉਹ ਮਿਸਿੰਗ ਹੈ ਇਹ ਕੰਮ ਕਰਦਾ ਸੀ ਇਹਦਾ ਪਿਗ ਫਾਰਮ ਸੀਗਾ ਸੂਰਾਂ ਦਾ ਫਾਰਮ ਸੀ ਸੋ ਇਹਨੇ ਦੱਸਿਆ ਸੀ ਕਿ ਮਿਸਿੰਗ ਹੈ 24 ਜੂਨ 2024 ਤੋਂ ਜਦੋਂ ਇਹਦੇ ਵਿੱਚ ਤਫ਼ਤੀਸ਼ ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫ਼ਤੀਸ਼ ਦੇ ਲੜੀ ਵਿੱਚ ਐਸਪੀ ਡੀ ਸਾਹਿਬ ਐਸਪੀ ਸਪੈਸ਼ਲ ਬ੍ਰਾਂਚ ਆਪਣੇ ਡੀਐਸਪੀ ਸਮਾਣਾ ਤੇ ਐਸਐਚਓ ਪਸਿਆਣਾ ਇੰਚਾਰਜ ਚੌਂਕੀ ਬਟਾਲਾ ਇਹਨਾਂ ਦੀ ਟੀਮ ਬਣਾਈ ਗਈ ਸੀ ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ ਵਿੱਚ ਤਫਤੀਸ਼ ਕੀਤੀ ਤਫਤੀਸ਼ ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਲ੍ਹ ਚ ਸੀਗਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ ਚ ਸੋ ਜਦੋਂ ਉਸ ਕੇਸ ਚ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉਦੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਦਾਤ ਵੀ ਇੰਨੇ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ 52 ਜਨੂ ਅਸੀਂ ਚੋਰੀ ਦੇ ਕੇਸ ਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਇਹਦੇ ਨਾਲ ਪ੍ਰਮੋਦ ਕੁਮਾਰ ਔਰ ਧੀਰਨ ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ ਤੇ ਨਾਲ ਹੀਰਾ ਲਾਲ ਜਿਹੜਾ ਧੀਰੇ ਦਾ ਬੇਟਾ ਸੋ ਇਹ ਤਿੰਨ ਸੀਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਕ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ ਤੇ ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਪਰ ਜੇ ਬੰਦਾ ਉੱਥੇ ਉੱਠ ਗਿਆ ਕਿ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਪਾਖੜਾ ਨਹਿਰ ਦੇ ਵਿੱਚੋਂ ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ ਬਟ ਹਜੇ ਸਾਡੀ ਕੋਸ਼ਿਸ਼ جاری ਹੈ ਕਿ ਡੈਡ ਬੋਡੀ ਰਿਕਵਰ ਕਰ ਲਈ ਜਾਵੇ ਡੈਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ ਬਟ ਇਹਨਾਂ ਦਾ ਜਿਹੜਾ ਇੱਕ ਵਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਬੇਸਿਸ ਤੇ ਇਹਨਾਂ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਤੇ ਇਰਾਦੀ ਉਮਰ अराउंड 50 ਸਾਲ ਹੀਰਾ ਲਾਲ ਜਿਹੜਾ ਇਹਦਾ ਬੇਟਾ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਅਰਜਨ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਏ ਸੀ ਇਹਦੀ ਉਮਰ अराउंड 24 ਸਾਲ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਵਾਂ ਦਾ ਥਲੀਨ ਹੈ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਹਿੰਦੂਸਤੋ ਵੈਪਨ ਆਫ ਅ ਵੈਂਚਰ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸੀ ਹੈ ਰਿਕਵਰ ਹੋ ਚੁੱਕੀ ਹੈ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ ਤੇ ਕੋਰਟ ਤੋਂ ਰਿਮਾਰਡ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੋ ਤੁਰੰਤ